कृषि भारतीय अर्थव्यवस्था की रीढ़ है और किसान उसकी आत्मा और पंजाब खेती के प्राण है, देश की खेती के प्राण। मैं पंजाब टूरिज्म के लिए नहीं आया था, मैं पंजाब के किसानों का और यहाँ की जनता का दर्द देखने, महसूस करने आया था और जाने के बाद मैंने माननीय प्रधानमंत्री जी को वो दर्द बताया। पंजाब सरकार का जो भी मेमोरेंडम आएगा, मैं आज आपको ये विश्वास दिलाने आया हूं, पंजाब के जमींदारों की, किसानों की सेवा में और उनकी सहायता में कोई कसर नहीं छोड़ी जाएगी।
ਕਿਸਾਨਾਂ ਦਾ ਅਸਲ ਹਮਦਰਦੀ ਕੌਣ ਹੈ? ਕਿਸ ਕਿਸ ਨੂੰ ਕਿਸਾਨੀ ਦੇ ਹੋਏ ਨੁਕਸਾਨ ਦਾ ਦਰਦ ਹੈ? ਕਿ ਇਹ ਨੁਕਸਾਨ ਜਿਹੜਾ ਕਿ ਕਦੇ ਮੀਂਹ ਨਾਲ, ਕਦੇ ਗੜਿਆਂ ਨਾਲ ਤੇ ਕਦੇ ਹੜ੍ਹਾਂ ਦੇ ਨਾਲ ਹੋਇਆ, ਇਸ ਦੀ ਭਰਪਾਈ ਹੋ ਸਕਦੀ ਹੈ? ਆਮ ਇੱਕ ਜਾਂਚ ਦੇ ਅਨੁਸਾਰ ਜੇਕਰ ਛਮਾਹੀ ਵੀ ਕਿਸਾਨ ਆਪਣੀ ਫਸਲ ਤੋਂ ਵਾਂਝਾ ਰਹਿ ਜਾਂਦਾ, ਟੁੱਟ ਜਾਂਦਾ, ਤਾਂ ਉਹ ਕਈ ਜਿਹੜੇ ਫਸਲਾਂ, ਯਾਨੀ ਕਿ ਕਈ ਚੱਕਰ ਪਿੱਛੇ ਪੈ ਜਾਂਦਾ ਹੈ, ਕਈ ਸੀਜ਼ਨ ਜਿਹੜਾ ਹੈ ਉਹ ਪਿੱਛੇ ਪੈ ਜਾਂਦਾ ਹੈ ਔਰ ਉਸ ਦੀ ਭਰਪਾਈ ਜਿਹੜੀ ਹੈ ਉਹ ਲੰਮਾ ਸਮਾਂ ਨਹੀਂ ਹੁੰਦੀ, ਕਿਉਂਕਿ ਕਾਸਟ ਆਫ ਪ੍ਰੋਡਕਸ਼ਨ ਵਧਣ ਕਰਕੇ ਔਰ ਜਿਹੋ ਜਿਹੀਆਂ ਜਿਹੜੀਆਂ ਕੀਮਤਾਂ ਨੇ ਔਰ ਹਰ ਫਸਲ ਦੇ ਉੱਤੇ ਐਮ ਐਸ ਪੀ ਨਾ ਮਿਲਣ ਕਰਕੇ ਉਹਨੂੰ ਉਹ ਪੱਧਰ ਦੇ ਉੱਤੇ ਆਉਣ ਦੇ ਲਈ ਲੰਮਾ ਸਮਾਂ ਲੱਗ ਜਾਂਦਾ। ਔਰ ਇਸ ਸਭ ਦੇ ਵਿੱਚ ਜਦੋਂ ਕੇਂਦਰ ਸਰਕਾਰ ਦੇ ਵੱਲੋਂ ਇਹ ਦਾਅਵਾ ਠੋਕਿਆ ਗਿਆ ਕਿ ਪੰਜਾਬ ਜੋ ਵੀ ਮੈਮੋਰੰਡਮ ਦੇਗਾ ਉਹ ਪੂਰਾ ਹੋਏਗਾ, ਔਰ ਕੀ ਉਸ ਮੈਮੋਰੰਡਮ ਦੇ ਹਿਸਾਬ ਦੇ ਨਾਲ ਜਿੰਨਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਤੇ ਜੋ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਸਾਬਕਾ ਮੁੱਖ ਮੰਤਰੀ ਮੱਧ ਪ੍ਰਦੇਸ਼ ਹੋਰਾਂ ਦੇ ਵੱਲੋਂ ਇਹ ਜੋ ਦਿੱਤਾ ਗਿਆ ਹੈ, ਤਾਂ ਕੀ ਇਹਨਾਂ ਦੇ ਨਾਲ ਇਹ ਪਏ ਘਾਟੇ ਨੂੰ ਪੂਰਿਆ ਜਾ ਸਕਦਾ ਹੈ? ਔਰ ਤੁਸੀਂ ਆਪਣੀ ਰਾਏ, ਆਪਣੇ ਹਾਲਾਤ, ਸਥਿਤੀ ਜਿਹੜੀ ਹੈ ਉਹ ਸਾਂਝੀ ਕਰ ਸਕਦੇ ਹੋ। ਪੰਜ ਸੌ ਇੱਕ ਚੌਂਤੀ ਛੱਬੀ ਸਾਡਾ ਫੋਨ ਨੰਬਰ ਹੈ, ਜ਼ੀਰੋ ਇੱਕ ਸੌ ਬਹੱਤਰ ਏਰੀਆ ਕੋਡ ਹੈ ਔਰ ਜਿਹੜਾ ਜਿਸ ਦੇ ਉੱਤੇ ਤੁਸੀਂ ਡਾਇਲ ਕਰਕੇ ਆਪਣਾ ਪੱਖ ਜਿਹੜਾ ਹੈ ਉਹ ਸਾਂਝਾ ਕਰ ਸਕਦੇ ਹੋ। ਤਿੰਨ ਸੌ ਚਾਰ ਛਿਹੱਤਰ ਅੱਸੀ ਸਾਡਾ ਦੂਸਰਾ ਨੰਬਰ ਹੈ। ਹੁਣ ਗੱਲ ਇਹ ਹੈ ਕਿ ਕਈ ਜਗ੍ਹਾ ਤਾਂ ਬਰਬਾਦੀ ਦਾ ਅਜਿਹਾ ਮੰਜ਼ਰ ਵੇਖਣ ਨੂੰ ਮਿਲਿਆ, ਜੇਕਰ ਉੱਥੋਂ ਰੇਤ ਕੱਢਣ ਦੀ ਗੱਲ ਹੈ ਤਾਂ ਕਈ ਕਈ ਫੁੱਟ ਹੋ ਗਈ। ਉਹਨਾਂ ਦੇ ਲਈ ਇੱਕ ਅਗਲਾ ਟਾਸਕ ਇਹ ਹੈ ਕਿ ਅਗਲੀ ਫਸਲ ਦੇ ਲਈ ਖੇਤ ਵਿਹਲੇ ਕਿਵੇਂ ਕਰਨੇ ਆ। ਕਈ ਇਲਾਕਿਆਂ ਦੇ ਵਿੱਚ ਜਦੋਂ ਪਾਣੀ ਕੱਢਣ ਦੇ ਲਈ ਵੀ ਖਾਸ ਮੋਟਰਾਂ ਦੀ ਜ਼ਰੂਰਤ ਪਈ, ਕਿਉਂਕਿ ਉਹ ਇੱਕ ਟੋਭੇ ਦਾ ਰੂਪ ਧਾਰਨ ਕਰ ਗਿਆ। ਹੁਣ ਹੜ੍ਹਾਂ ਦੇ ਕਰਕੇ ਉਨਾਹਠ ਮੌਤਾਂ ਜਿਹੜੀਆਂ ਉਹ ਹੋ ਚੁੱਕੀਆਂ, ਦੋ ਲੱਖ ਇੱਕ ਸੌ ਸੱਤਰ ਹੈਕਟੇਅਰ ਫਸਲ ਜਿਹੜਾ ਰਕਬਾ ਉਹਦਾ ਨੁਕਸਾਨ ਹੋਇਆ। ਤਾਂ ਹੁਣ ਕਹਿਣ ਤੋਂ ਭਾਵ ਇਹ ਆ ਕਿ ਜਿਹੜਾ ਇਹ ਮੋਟਾ ਜਿਹਾ ਮੁਲਾਂਕਣ ਕੀਤਾ ਗਿਆ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਗੱਲ ਵੀ ਕੀਤੀ ਜਦੋਂ ਉਹਨਾਂ ਦੇ ਗ੍ਰਹਿ ਮੰਤਰੀ ਨਾਲ ਮੁਲਾਕਾਤ ਹੋਈ ਕਿ ਇਸ ਨੂੰ ਹੋਰ ਮਾਈਨਿਊਟਲੀ ਜਿਹੜਾ ਹੈ ਸਟੱਡੀ ਕੀਤਾ ਜਾਏਗਾ ਕਿ ਪੂਰਾ ਨੁਕਸਾਨ ਕਿੰਨਾ ਹੋਇਆ, ਕਿਉਂਕਿ ਜਿਹੜਾ ਪਹਿਲਾ ਮੋਟਾ ਅੰਦਾਜ਼ਾ ਸੀ ਉਹ ਪੰਜਾਬ ਦੇ ਵਿੱਚ ਚੜ੍ਹੇ ਹੋਏ ਪਾਣੀ, ਆਏ ਹੋਏ ਫਲੱਡ ਦਾ ਸੀ। ਉਤਰਨ ਤੋਂ ਬਾਅਦ ਉਹ ਕਿੰਨਾ ਨਿਕਲਦਾ ਹੈ, ਕਿੰਨਿਆਂ ਦੇ ਘਰ ਢਹਿ ਗਏ ਹੈ, ਕਿੰਨਾ ਦਾ ਫਸਲ ਦਾ ਨੁਕਸਾਨ ਹੋਇਆ, ਜ਼ਮੀਨ ਨੂੰ ਮੁੜ ਤੋਂ ਵਾਹੀਯੋਗ ਬਣਾਉਣਾ, ਮੁੜ ਤੋਂ ਬੀਜਣਯੋਗ ਉਪਜਾਊ ਬਣਾਉਣਾ, ਉਹਦੇ ਲਈ ਵੀ ਖਰਚਾ ਹੈ ਕਿ ਉਹ ਖਰਚੇ ਦੀ ਗਿਣਤੀ ਜਿਹੜੀ ਉਹ ਗਿਣੀ ਜਾਏਗੀ ਔਰ ਉਸ ਦੇ ਵਿੱਚ ਖਰਚ ਹੋਣ ਵਾਲੀ ਜਿਹੜੀ ਲੇਬਰ ਹੈ ਉਸ ਦਾ ਵੀ ਕੀ ਉਸ ਦੇ ਵਿੱਚ ਯੋਗਦਾਨ ਪਾਇਆ ਜਾਵੇਗਾ। ਜਿਵੇਂ ਕਿ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਤਾਂ ਇਹ ਸੀਗਾ ਕਿ ਜਿਹੜਾ ਕਿਸਾਨ ਲੇਬਰ ਕਰਦਾ, ਉਹਦਾ ਪਰਿਵਾਰ ਹੈ, ਉਹਦੀ ਲੇਬਰ ਨੂੰ ਵੀ ਜਿਹੜਾ ਹੈ ਉਹ ਪਰਿਵਾਰ ਦੀ ਲੇਬਰ ਨੂੰ ਵਿੱਚ ਗਿਣਨਾ ਚਾਹੀਦਾ ਐਮਐਸਪੀ ਦੇ ਮੁਤਾਬਿਕ, ਕਿ ਉਹ ਚੀਜ਼ਾਂ ਹੋਣਗੀਆਂ ਉਸ ਪੱਧਰ ਤੇ ਮਿਲੇਗਾ। ਇੱਕ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਆ, ਸਵਾਗਤ ਹੈ ਜੀ। ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਮੇਰੀ ਲੱਗਦਾ ਆਵਾਜ਼ ਉਹਨਾਂ ਨੂੰ ਨਹੀਂ ਜਾ ਰਹੀ ਹੈ, ਪਰ ਮੇਰੀ ਗੁਜ਼ਾਰਿਸ਼ ਹੈ ਕਿ ਕਾਈਂਡਲੀ ਜਦੋਂ ਗੱਲ ਕਰਨੀ ਹੈ ਤੇ ਉਦੋਂ ਆਪਣਾ ਆਵਾਜ਼ ਜਿਹੜੀ ਉਹ ਜ਼ਰੂਰ ਬੰਦ ਕਰ ਦਿਆ ਕਰੋ, ਨਹੀਂ ਤਾਂ ਫਿਰ ਬਾਉਂਸ ਬੈਕ ਹੁੰਦੀ ਹੈ, ਉਹਦੇ ਕਰਕੇ ਸੁਣਦਾ ਨਹੀਂ। ਤਾਂ ਕਹਿਣ ਤੋਂ ਭਾਵ ਇਹ ਹੈ ਕਿ ਮ੍ਰਿਤਕਾਂ ਦੇ ਪਰਿਵਾਰ ਲਈ ਦੋ ਦੋ ਲੱਖ ਰੁਪਏ ਦਿੱਤੇ ਜਾਣੇ ਆ ਔਰ ਨੌਕਰੀ ਦੀ ਮੰਗ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ। ਕਾਲਰ ਫਿਰ ਤੋਂ ਜੁੜੇ ਆ, ਸਵਾਗਤ ਹੈ ਜੀ ਤੁਹਾਡਾ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਲੁਧਿਆਣੇ ਤੋਂ ਬੋਲਦਾ ਮੈਂ ਗੁਰਮੁਖ ਸਿੰਘ ਜੀ।
ਜੀ
ਜਿੰਨੀ ਕੁ ਮੇਰੀ ਸਮਝ ਆ ਬਾਈ ਜੀ, ਜਦੋਂ ਵੀ ਕੁਦਰਤੀ ਆਪਦਾ ਆਉਂਦੀਆਂ ਨੇ, ਜਿਹੜੀਆਂ ਸਰਕਾਰਾਂ ਦਾ ਫਰਜ਼ ਹੁੰਦਾ ਉਹ ਸਹੀ ਤਰੀਕੇ ਨਾਲ ਆਪਣਾ ਨਿਭਾ ਨਹੀਂ ਪਾਉਂਦੀਆਂ। ਕੰਟਰੋਵਰਸੀ ਹਮੇਸ਼ਾ ਰਹਿੰਦੀ ਹੈ, ਭਾਵੇਂ ਉਹ ਸਾਡੇ ਸੈਂਟਰ ਦੀ ਸਰਕਾਰ ਹੋਵੇ, ਪੰਜਾਬ ਦੀ ਸਰਕਾਰ ਹੋਵੇ, ਆਪਸ ਦੇ ਵਿੱਚ ਸਿਆਸੀ ਕਲੇਸ਼ ਰਹਿੰਦਾ। ਜਿਵੇਂ ਹੁਣ ਚੱਲਦਾ, ਜਦੋਂ ਮੈਂ ਰੋਜ਼ ਇਹਨੂੰ ਸਟੱਡੀ ਕਰਦਾ ਵਾ, ਤੇ ਕੇਂਦਰ ਸਰਕਾਰ ਕਹਿੰਦੀ ਅਸੀਂ ਮੁਆਵਜ਼ਾ ਦਿੱਤਾ ਹੋਇਆ, ਉਹ ਪੀੜਤਾਂ ਨੂੰ ਦਿੱਤਾ ਜਾਵੇ, ਤੇ ਸੂਬਾ ਸਰਕਾਰ ਦਾ ਰੌਲਾ ਕਿ ਸਾਨੂੰ ਜਿਹੜੇ ਆ ਪੈਸੇ ਹਾਲੇ ਤੱਕ ਨਹੀਂ ਦਿੱਤੇ ਗਏ। ਅੱਜ ਸਾਡੇ ਕੇਂਦਰੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਵੀ ਪੰਜਾਬ ਦੇ ਦੌਰੇ ਤੇ ਆਏ ਨੇ, ਉਹ ਵੀ ਜਿਹੜਾ ਇੱਕ ਤਰ੍ਹਾਂ ਦੇ ਨਾਲ ਸਿਆਸੀ ਬਾਜੀ ਕਰਕੇ ਚਲੇ ਗਏ। ਸੋ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਮਦਦ ਮਿਲਣੀ ਚਾਹੀਦੀ ਆ, ਉਹ ਕਦੇ ਵੀ ਸਮੇਂ ਸਿਰ ਨਹੀਂ ਮਿਲਦੀ।
ਜੀ,
ਹੁਣ ਲੋਕ ਕਿੰਨਾ ਕੁ ਇੰਤਜ਼ਾਰ ਕਰਨਗੇ ਜੀ, ਜਿਹਦੇ ਸਿਰ ਤੋਂ ਛੱਤ ਲਹਿ ਗਈ, ਹੁਣ ਉਹ ਛੇ ਛੇ ਮਹੀਨੇ ਸਾਲ ਸਾਲ ਸਰਕਾਰਾਂ ਦਾ ਇੰਤਜ਼ਾਰ ਥੋੜ੍ਹਾ ਕਰਨਗੇ ਕਿ ਸਾਨੂੰ ਪੈਸੇ ਮਿਲਣਗੇ ਤਾਂ ਅਸੀਂ ਆ ਕੇ ਜਿਹੜੇ ਇੱਥੇ ਆਪਣਾ ਘਰ ਬਣਾਈਏ। ਜਿਨ੍ਹਾਂ ਦੇ ਪਸ਼ੂ ਮਰ ਗਏ ਜਾਂ ਜਿਨ੍ਹਾਂ ਦਾ ਕੰਮਕਾਰ ਠੱਪ ਹੋ ਗਿਆ, ਉਹ ਹੁਣ ਹੱਥ ਫੈਲਾ ਕੇ ਭੀਖ ਥੋੜ੍ਹੀ ਮੰਗਣਗੇ ਜੀ। ਸੋ ਮੇਰਾ ਮੰਨਣਾ ਕਿ ਜੇ ਕਿਸੇ ਸਰਕਾਰ ਨੇ ਮਦਦ ਕੀਤੀ ਹੈ ਤਾਂ ਤੁਰੰਤ ਹੋਣੀ ਚਾਹੀਦੀ ਹੈ। ਡੀਸੀ ਲੈਵਲ ਤੇ ਅਧਿਕਾਰੀਆਂ ਨੇ ਸਾਰਾ ਸਰਵੇ ਕਰਾਇਆ ਹੋਇਆ, ਸਰਕਾਰ ਨੂੰ ਸਭ ਪਤਾ ਹੁੰਦਾ, ਡੀਸੀ ਲੈਵਲ ਤੇ ਪਤਾ ਹੁੰਦਾ ਕਿ ਕਿਹਦਾ ਕਿੰਨਾ ਨੁਕਸਾਨ ਹੋਇਆ ਵਾ। ਸੋ ਸਾਡੀ ਵੀ ਇਹੀ ਬੇਨਤੀ ਹੈ ਤੁਹਾਡੇ ਚੈਨਲ ਰਾਹੀਂ ਸਰਕਾਰਾਂ ਨੂੰ ਵੀ ਭਾਈ ਸਿਆਸਤ ਬੰਦ ਕਰੋ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਬਾਂਹ ਫੜੋ, ਕਿਉਂਕਿ ਲੋਕ ਬਹੁਤ ਦੁਖੀ ਨੇ। ਜਿਹੜਾ ਹਾਲਤ ਆ ਉਹ ਦੇਖ ਨਹੀਂ ਹੁੰਦੀ। ਜਿੰਨਾ ਵੀ ਪੈਸਾ ਦਾਨ ਦੇ ਵਿੱਚ ਜਾ ਰਿਹਾ ਉਹ ਲੋਕਾਂ ਤੱਕ ਸਹੀ ਤਰੀਕੇ ਨਾਲ ਨਹੀਂ ਪਹੁੰਚ ਰਿਹਾ। ਬੜੀ ਜ਼ਿਆਦਾ ਜਿਹੜੀ ਹੈ ਲੋਕਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ।
ਆਪ ਜੀ ਵੀ ਵਾਹੀ ਕਰਦੇ ਹੋ, ਕਿਸਾਨ ਹੋ, ਖੇਤੀਬਾੜੀ ਨਾਲ ਜੁੜੇ ਹੋਏ ਹੋ?
ਬਿਲਕੁਲ, ਜਿਹੜੀ ਹੈ ਸਾਡੇ ਰਿਸ਼ਤੇਦਾਰ ਕਰਦੇ ਨੇ, ਅਸੀਂ ਤਾਂ ਖੈਰ ਹੁਣ ਨਹੀਂ ਕਰਦੇ ਹੈਗੇ, ਪਰ ਜਿੱਥੋਂ ਤੱਕ ਉਹਨਾਂ ਨੇ ਵੀ ਜਿਹੜੀ ਆ ਉਹਨਾਂ ਦੇ ਜਿਹੜੀ ਰਿਸ਼ਤੇਦਾਰ ਨੇ ਉਹ ਅੱਗੇ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਨੇ।
ਨੁਕਸਾਨ ਜਿਹੜਾ ਹੋਇਆ ਹੈ ਤੇ ਜਿੰਨਾ ਕੁ ਐਲਾਨ ਮੁਆਵਜ਼ੇ ਦਾ ਕੀਤਾ ਗਿਆ, ਉਹਦੇ ਨਾਲ ਭਰਪਾਈ ਹੋ ਜਾਏਗੀ ਜਾਂ ਨਹੀਂ ਹੋ ਸਕਦੀ?
ਨਹੀਂ ਹੋਊਗੀ, ਬਿਲਕੁਲ ਨਹੀਂ ਹੋਊਗੀ ਜੀ। ਤੁਸੀਂ ਦੇਖੋ ਅੱਜ ਦੀ ਮਹਿੰਗਾਈ ਕਿੰਨੇ ਆ, ਇੱਕ ਕਮਰਾ ਖੜਾ ਕਰਨ ਨੂੰ ਜੀ ਤਿੰਨ ਲੱਖ ਰੁਪਈਆ ਲੱਗਦਾ, ਤਾਂ ਕਿੱਥੋਂ ਬਣ ਜੂਗਾ ਜੀ? ਤੇ ਫਿਰ ਉੱਥੇ ਸਮੱਗਰੀ ਕਿਵੇਂ ਪਹੁੰਚਣੀ ਆ?
ਹੂੰ
ਉੱਥੇ ਪਹਿਲਾਂ ਹੀ ਜਿਹੜੇ ਆ ਕ੍ਰਾਈਸਿਸ ਆ, ਉੱਥੇ ਰੇਟ ਦੁੱਗਣੇ ਹੋਏ ਹੋਏ ਨੇ।
ਜੀ,
ਸਾਡੇ ਰਿਸ਼ਤੇਦਾਰ ਦੱਸਦੇ ਸੀਗੇ ਕਿ ਜਿੰਨਾ ਰੇਤ ਦਾ ਮੰਨ ਲਓ ਰੇਟ ਉਰੇ ਜੇ ਆਪਣੇ ਚਾਲੀ ਰੁਪਏ ਫੁੱਟ ਆ, ਤਾਂ ਉੱਥੇ ਸੱਠ ਰੁਪਏ ਫੁੱਟ ਦਿੱਤਾ ਜਾ ਰਿਹਾ।
ਯਾਨੀ ਕਿ ਤੁਹਾਡਾ ਕਹਿਣ ਤੋਂ ਭਾਵ ਹੈ ਕਿ ਲਾਗਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ ਔਰ ਜਿਹੜੇ ਆ ਖਰਚੇ ਜਿਹੜੇ ਵੱਧਦੇ ਜਾ ਰਹੇ ਆ, ਪਰ ਉਹਨਾਂ ਮੁੱਲ ਨਹੀਂ ਮਿਲ ਰਿਹਾ। ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਜੁੜ ਰਿਹਾ, ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਮੁਤਲਕ?
ਹੈਲੋ
ਹੈਲੋ
ਸਰ, ਮੈਂ ਗੁਰਬਚਨ ਸਿੰਘ ਚੰਨੂ ਵਾਲਾ, ਜ਼ਿਲ੍ਹਾ ਮੋਗਾ ਤੋਂ ਅਰਜ਼ ਕਰ ਰਿਹਾ।
ਜੀ,
ਜੀ ਸਰ।
ਕੀ ਅਰਜ਼ ਕਰਨਾ ਚਾਹੁੰਦੇ ਹੋ?
ਸਰ, ਗੱਲ ਇਸ ਤਰ੍ਹਾਂ ਹੈ ਵੀ ਅੱਜ ਤੱਕ ਕਿਸਾਨ ਦੀ ਬਾਂਹ ਕਿਸੇ ਸਰਕਾਰ ਨੇ ਨਹੀਂ ਫੜੀ, ਚਾਹੇ ਉਹ ਮੌਜੂਦਾ ਸਰਕਾਰ ਪੰਜਾਬ ਦੀ ਹੋਵੇ ਚਾਹੇ ਕੇਂਦਰ ਦੀ ਹੋਵੇ।
ਹੂੰ
ਕਿਸਾਨ ਨੂੰ ਲਵਾਰਸ ਤੌਰ ਤੇ ਛੱਡਿਆ ਹੋਇਆ। ਕਿਸਾਨ ਦਾ ਅੱਜ ਜੇਕਰ ਸੂਚਕ ਅੰਕ ਦੇ ਹਿਸਾਬ ਨਾਲ ਖੇਤੀ ਫਸਲਾਂ ਦੇ ਮੁੱਲ ਗਿਣੇ ਜਾਣ ਤਾਂ ਕਿਸਾਨ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਖੇਤੀ ਦਾ ਧੰਦਾ ਲਾਹੇਵੰਦ ਹੋ ਜੂ, ਲੇਕਿਨ ਕਿਸਾਨ ਨੂੰ ਦਬਾਉਣ ਵਾਸਤੇ ਸਿਰਫ ਤੇ ਸਿਰਫ ਜਿਹੜਾ ਹੈਗਾ ਉੱਨੀ ਸੌ ਸਤਾਹਠ ਤੋਂ ਲੈ ਕੇ ਅੱਜ ਤੱਕ ਦੂਜੀਆਂ ਚੀਜ਼ਾਂ ਤਿੰਨ ਤਿੰਨ ਸੌ ਗੁਣਾ ਵੱਧ ਗਈਆਂ, ਕਿਸਾਨ ਦੀ ਆਮਦਨ ਕੇਵਲ ਤੇ ਕੇਵਲ ਵੀਹ ਗੁਣਾ ਵਧੀ ਹੈ ਜੀ।
ਹੂੰ
ਇਸ ਕਰਕੇ ਇਸ ਚੀਜ਼ ਵਾਸਤੇ ਜ਼ਿਆਦਾ ਲੋੜ ਹੈ ਦੇਖਣ ਦੀ, ਧਿਆਨ ਦੇਣ ਦੀ ਕਿ ਕਿਸਾਨ ਪਿੱਛੇ ਕਿਉਂ ਰਹਿ ਗਿਆ।
ਹੂੰ
ਕਿਸਾਨ ਨੂੰ ਪਿੱਛੇ ਲਿਆਉਣ ਵਾਸਤੇ ਕੇਵਲ ਤੇ ਕੇਵਲ ਜਿਹੜਾ ਹੈਗਾ ਸੂਬੇ ਦੀਆਂ ਸਰਕਾਰਾਂ ਤੇ ਕੇਂਦਰ ਦੀਆਂ ਸਰਕਾਰਾਂ ਦੀਆਂ ਮਾਰੂ ਨੀਤੀਆਂ, ਉਹਨਾਂ ਨੇ ਸਾਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਦਬਾ ਕੇ ਰੱਖਿਆ।
ਹੂੰ
ਜੇਕਰ ਇਹਨਾਂ ਤੋਂ ਸਾਨੂੰ ਛੁਟਕਾਰਾ ਦਿਵਾਉਣਾ ਚਾਹੁੰਦੇ ਹੋ ਤਾਂ ਸੋਸ਼ਲ ਮੀਡੀਆ ਤੇ ਔਰ ਨੈਟਵਰਕ ਤੇ ਜਾਂ ਤੁਸੀਂ ਕਹਿ ਲਓ ਵੀ ਟੀਵੀ ਚੈਨਲਾਂ ਤੇ ਇਸ ਆਵਾਜ਼ ਨੂੰ ਪੂਰੀ ਜ਼ੋਰ ਸ਼ੋਰ ਨਾਲ ਚੱਕਿਆ ਜਾਣਾ ਚਾਹੀਦਾ ਕਿ ਕਿਸਾਨ ਨੂੰ ਬਚਾਉਣ ਵਾਸਤੇ ਸਾਨੂੰ ਕੀ ਕੀ ਉਪਰਾਲੇ ਕਰਨੇ ਚਾਹੀਦੇ ਆ, ਉਹਦੇ ਵਾਸਤੇ ਕਿਹੜੀਆਂ ਨੀਤੀਆਂ ਲਿਆਉਣੀਆਂ ਚਾਹੀਦੀਆਂ।
ਨਹੀਂ
ਜਿਹੜੀ ਨੀਤੀ ਆ ਰਹੀ ਹੈ ਉਹ ਤਾਂ ਕਿਸਾਨ ਨੂੰ ਮਾਰੂ ਹੈ।
ਹੂੰ
ਅੱਜ ਹੁਣ ਕਿਸਾਨ ਨੇ ਜੇ ਕਣਕ ਦੀ ਫਸਲ ਬੀਜਣੀ ਆ ਤਾਂ ਪਰਾਲੀ ਉਹਦੀ ਖੇਤਾਂ ਦੇ ਵਿੱਚ ਪਈ ਹੈ ਤੇ ਇਹ ਕਹਿੰਦੇ ਜੀ ਕਿਸਾਨ ਨੂੰ ਜੇਲ੍ਹ 'ਚ ਦੇ ਦਿਓ। ਤੇ ਕਿੱਥੋਂ ਦੀ ਤਰੱਕੀ ਕਿਸਾਨ ਵਾਸਤੇ?
ਹੂੰ ਹੂੰ
ਕਿਸਾਨ ਤਾਂ ਜੀ ਰੱਬ ਦੇ ਆਸਰੇ ਛੱਡਿਆ ਹੋਇਆ।
ਜੀ।
ਕਿਸਾਨ ਵਾਸਤੇ ਸਰਕਾਰਾਂ ਨੂੰ ਚਾਹੀਦਾ ਕਿ ਉਚੇਚੇ ਤੌਰ ਤੇ ਕੋਈ ਇਹਦਾ ਧਿਆਨ ਦਿੱਤਾ ਜਾਵੇ। ਮੈਂ ਇਹੀ ਅਰਜ਼ ਕਰਦਾ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਤਰਫ ਤੋਂ ਸੂਬਾ ਮੀਤ ਪ੍ਰਧਾਨ ਹੋਣ ਦੇ ਨਾਤੇ ਵਿਚਾਰ ਰੱਖਦਾ।
ਜੀ ਠੀਕ ਹੈ ਜੀ, ਮਿਹਰਬਾਨੀ। ਇੱਕ ਹੋਰ ਕਾਲਰ ਜੁੜਿਆ, ਸਵਾਗਤ ਹੈ ਜੀ ਤੁਹਾਡਾ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ
ਹੈਲੋ।
ਹਾਂਜੀ ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਕਿਸਾਨਾਂ ਦੀ ਆਵਾਜ਼ ਆ ਜਿਹੜੀ ਉਹ ਲੋਕਾਂ ਤੱਕ, ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਬਹੁਤ ਤੁਹਾਡਾ ਧੰਨਵਾਦ ਹੈ।
ਨਹੀਂ, ਸਾਡਾ ਫਰਜ਼ ਹੈ, ਤੁਸੀਂ ਆਪਣਾ ਪੱਖ ਰੱਖੋ।
ਸਰ, ਅੱਜ ਜਿਹੜੀ ਕਿਸਾਨੀ ਆ ਬੁਰੀ ਤਰ੍ਹਾਂ ਜ਼ਮੀਨ ਦੇ ਵਿੱਚ ਫਸੀ ਹੋਈ ਆ, ਦੱਬੀ ਜਾਂਦੀ ਆ।
ਹੂੰ
ਜਿਹੜੀਆਂ ਸਰਕਾਰਾਂ ਹੈ, ਸਰਕਾਰਾਂ ਦਾ ਫਰਜ਼ ਹੁੰਦਾ ਹੈ ਉਹਨਾਂ ਦੀ ਬਾਂਹ ਫੜਨਾ, ਨਾ ਕਿ ਇੱਕ ਦੂਜੇ ਨੂੰ ਦੋਸ਼ ਲਾਉਣੇ, ਫੰਡ ਤੁਸੀਂ ਘੱਟ ਖਾ ਲਏ, ਤੁਸੀਂ ਵੱਧ ਲੈ ਲਏ।
ਹੂੰ
ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਕਿਸਾਨਾਂ ਨੇ ਕੁਝ ਨਹੀਂ ਲੈਣਾ।
ਜੀ।
ਕਿਸਾਨਾਂ ਦੀ ਜਿੰਨਾ ਜੇਬ ਦੇ ਵਿੱਚ, ਉਹਨਾਂ ਦੇ ਖਾਤਿਆਂ ਦੇ ਵਿੱਚ ਜੋ ਘਰ ਢਹਿ ਗਏ, ਮਕਾਨ ਢਹਿ ਗਏ, ਫਸਲਾਂ ਉਜੜ ਗਈਆਂ, ਉਹਦੇ ਵਿੱਚ ਮਨੁੱਖਤਾ ਦਾ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਹੂੰ
ਜਿੰਨਾ ਚਿਰ ਉਹਨਾਂ ਦੀ ਭਰਪਾਈ ਵਾਸਤੇ ਉਹਨਾਂ ਦੇ ਖਾਤਿਆਂ ਦੇ ਵਿੱਚ ਕੁਝ ਪੈਸੇ ਨਹੀਂ ਆਉਂਦੇ, ਕੇਂਦਰ ਦੇ ਵਿੱਚ ਹੈ, ਪੰਜਾਬ ਦੇ ਵਿੱਚ, ਜ਼ਿੰਮੇਵਾਰੀ ਦੋਨਾਂ ਸਰਕਾਰਾਂ ਦੀ ਬਣਦੀ ਹੈ।
ਹੂੰ
ਦੋਨੇ ਸਰਕਾਰਾਂ ਹੀ ਇਸ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀਆਂ। ਜਿੱਥੇ ਗੱਲ ਆਪਾਂ ਕਿਸਾਨੀ ਦੀ ਕਰੀਏ, ਕਿਸਾਨੀ ਨੂੰ ਅਸੀਂ ਉੱਨੀ ਸੌ ਪੈਂਹਠ ਛਿਆਹਠ ਤੋਂ ਸਾਡੇ ਅਸੀਂ ਸੂਚਕ ਅੰਕ ਦੇ ਨਾਲ ਭਾਅ ਮੰਗਦੇ ਹਾਂ।
ਹੂੰ
ਅੱਜ ਸਾਡੇ ਭਾਅ ਫਸਲਾਂ ਦੇ ਆ, ਜਿਣਸਾਂ ਦੇ ਆ, ਉੱਨੀ ਤੋਂ ਵੀਹ ਪਰਸੈਂਟ ਲੋਕ ਵਧੇ ਆ।
ਹੂੰ
ਆਮ ਚੀਜ਼ ਦਾ ਜਿਹੜਾ ਹੈਗਾ ਰੇਟ ਹੈ, ਕੋਈ ਢਾਈ ਸੌ, ਕੋਈ ਤਿੰਨ ਸੌ ਗੁਣਾ ਜ਼ਿਆਦਾ ਆ, ਸਾਰੇ ਚੀਜ਼ਾਂ ਦੇ ਰੇਟ ਵੱਧ ਗਏ। ਅੱਜ ਸੋਨਾ ਵੇਖ ਲਓ, ਸਵਾ ਲੱਖ ਰੁਪਈਏ ਨੂੰ ਤੋਲਾ ਹੈ।
ਹੂੰ
ਛਿਆਹਠ ਸਤਾਹਠ ਦੇ ਵਿੱਚ।
ਤੁਹਾਡੀ ਆਵਾਜ਼ ਆਉਣੀ ਬੰਦ ਹੋ ਗਈ ਹੈ, ਮੁਆਫੀ ਦੇ ਨਾਲ ਮੈਨੂੰ ਅਗਲੀ ਕਾਲ ਲੈਣੀ ਪਏਗੀ। ਬਹੁਤ ਸਾਰੇ ਲੋਕ ਲਗਾਤਾਰ ਕਤਾਰ ਦੇ ਵਿੱਚ ਨੇ। ਮੈਨੂੰ ਲੱਗਦਾ ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ ਜੀ। ਤੁਹਾਡਾ ਸਵਾਗਤ ਹੈ, ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ, ਆਵਾਜ਼ ਆ ਰਹੀ ਹੈ ਜੀ ਤੁਹਾਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਸੰਬੰਧੀ?
ਮੈਂ ਰਵਿੰਦਰ ਸਿੰਘ ਗਿੱਲ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ ਤੋਂ ਬੋਲ ਰਿਹਾ ਜੀ।
ਜੀ।
ਮੈਂ ਇਹ ਕਹਿਣਾ ਚਾਹੁੰਦਾ ਜੀ, ਜੋ ਤੁਸੀਂ ਅੱਜ ਦਾ ਇਹ ਮੁੱਦਾ ਰੱਖਿਆ ਬਹੁਤ ਵਧੀਆ।
ਜੀ।
ਇਸ ਟਾਈਮ ਕਿਸਾਨਾਂ ਦੀ ਦੋਵੇਂ ਸਰਕਾਰਾਂ ਦੀ ਬਾਂਹ ਨਹੀਂ ਫੜਦੀ। ਹੈਲੋ।
ਰਵਿੰਦਰ ਜੀ, ਮੈਂ ਤੁਹਾਡੀ ਗੱਲ ਸੁਣ ਰਿਹਾ, ਤੁਸੀਂ ਪੂਰੀ ਕਰ ਸਕਦੇ ਹੋ, ਮੁਕੰਮਲ ਕਰ ਸਕਦੇ ਹੋ ਗੱਲ ਨੂੰ।
ਬਿਲਕੁਲ ਜੀ, ਦੋਨੇ ਸਰਕਾਰਾਂ ਬਾਂਹ ਨਹੀਂ ਫੜ ਰਹੀਆਂ। ਦੋਵੇਂ ਸਰਕਾਰਾਂ ਆਪੋ ਆਪਣੇ ਪੱਧਰ ਤੇ ਕਿਸਾਨਾਂ ਤੇ ਇੱਕ ਥੋਪ ਰਹੀਆਂ, ਹੁਕਮ ਥੋਪ ਰਹੀਆਂ, ਜੋ ਕਾਨੂੰਨ ਜੋ ਬਣਾ ਰਹੀਆਂ ਕਿਸਾਨਾਂ ਤੇ, ਕਿਸਾਨਾਂ ਦੀ ਮਦਦ ਕੋਈ ਨਹੀਂ ਕਰਨਾ ਚਾਹੁੰਦਾ। ਐਤਕੀ ਜਿਹੜਾ ਝੋਨੇ ਦਾ ਝਾੜ ਵੀ ਘਟ ਰਿਹਾ। ਪਹਿਲਾਂ ਉਦੋਂ ਸੁਨਾਮੀ ਦੇ ਨਾਲ ਕਾਫੀ ਨੁਕਸਾਨ ਹੋ ਗਿਆ ਕਿਸਾਨਾਂ ਦਾ, ਕਿਸੇ ਨੇ ਸਾਰ ਨਹੀਂ ਲਈ। ਹੁਣ ਅਸੀਂ ਜਿਹੜਾ ਹੈਗਾ ਝੋਨਾ ਕੱਟਣ ਦੇ ਨੇੜੇ ਆਏ ਆ ਤਾਂ ਕਿਸਾਨਾਂ ਦੇ ਸਿਰ ਤੇ ਖਤਰਾ ਮੰਡਾ ਰਿਹਾ, ਧਮਕੀਆਂ ਆ ਰਹੀਆਂ ਸਰਕਾਰਾਂ ਵੱਲੋਂ ਵੀ ਜੇ ਤੁਸੀਂ ਪਰਾਲੀ ਨੂੰ ਅੱਗ ਲਾਓਗੇ ਤਾਂ ਤੁਹਾਡੇ ਤੇ ਪਰਚੇ ਹੋਣਗੇ, ਤੁਹਾਨੂੰ ਜੇਲ੍ਹਾਂ ਵਿੱਚ ਧੱਕਿਆ ਜਾਊਗਾ।
ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਸਰਕਾਰਾਂ ਨੇ ਸਾਡੇ ਵਾਸਤੇ ਕੀਤਾ ਕੀ ਹੈ? ਸਬਸਿਡੀ ਤੇ ਸੰਦ ਜਿਹੜੇ ਲੈ ਰਹੇ ਹਾਂ ਅਸੀਂ, ਉਹ ਉਹਦੀ ਕੀਮਤ ਤੋਂ ਵੱਧ ਹੀ ਲੈ ਰਹੇ ਹਾਂ। ਜੇ ਮਤਲਬ ਇੱਕ ਚੀਜ਼ ਦੋ ਲੱਖ ਰੁਪਏ ਦੀ ਹੈ ਤਾਂ ਉਹ ਅਸੀਂ ਦੋ ਲੱਖ ਦੀ ਲੈ ਰਹੇ ਹਾਂ। ਉਹਦੇ ਵਿੱਚ ਸਰਕਾਰ ਸਾਨੂੰ ਸਬਸਿਡੀ ਦੇ ਰਹੀ ਹੈ ਤਾਂ ਦੇ ਕਾਹਦੀ ਰਹੀ ਹੈ, ਸਾਨੂੰ ਇਹ ਨਹੀਂ ਸਮਝ ਆ ਰਹੀ।
ਹੂੰ
ਕਿਉਂਕਿ ਇਹ ਇਹਦੇ ਸਰਕਾਰਾਂ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਹੈ। ਪਰਾਲੀ ਨੂੰ ਅਸੀਂ ਵੀ ਨਹੀਂ ਅੱਗ ਲਾਉਣਾ ਚਾਹੁੰਦੇ, ਅਸੀਂ ਨਹੀਂ ਕਹਿੰਦੇ ਪ੍ਰਦੂਸ਼ਣ ਖਰਾਬ ਹੋਵੇ ਤੇ ਜਿਹੜਾ ਇਹ ਸਾਰਾ ਸਾਨੂੰ ਬਿਮਾਰੀਆਂ ਦੇ ਰੂਪ ਦੇ ਵਿੱਚ ਲੈਣਾ ਪਵੇ, ਪਰ ਸਰਕਾਰਾਂ ਸਾਡੇ ਵਾਸਤੇ ਕਰ ਕੀ ਰਹੀਆਂ?
ਹੂੰ
ਸਵਾਲ ਤਾਂ ਇਹ ਖੜਾ ਹੁੰਦਾ ਵੀ ਸਰਕਾਰ ਨੇ ਇੱਕ ਕਿਸਾਨਾਂ ਦੇ ਉੱਤੇ ਜਿਹੜਾ ਆਪਦਾ ਫੈਸਲਾ ਥੋਪ ਦਿੱਤਾ ਵੀ ਤੁਸੀਂ ਇਹ ਕੰਮ ਕਰੋਗੇ ਤਾਂ ਤੁਹਾਨੂੰ ਜੇਲ੍ਹ 'ਚ ਦਿੱਤਾ ਜਾਊ।
ਹੂੰ
ਸਰਕਾਰਾਂ ਨੇ ਸਾਡੇ ਵਾਸਤੇ ਕਰਿਆ ਕੀ ਹੈ?
ਜੀ ਠੀਕ ਹੈ ਰਵਿੰਦਰ ਜੀ, ਤੁਹਾਡੇ ਸਵਾਲ ਹੈ, ਉਮੀਦ ਕਰਦਾ ਕਿ ਜ਼ਰੂਰ ਸਰਕਾਰਾਂ ਦੇ ਪ੍ਰਸ਼ਾਸਨ ਦੇ ਕੰਨਾਂ ਤੀਕਰ ਪਹੁੰਚੇ ਹੋਣਗੇ ਔਰ ਸਾਡੀ ਤਾਂ ਇਹ ਕੋਸ਼ਿਸ਼ ਹੀ ਹੈ, ਇਸੇ ਕਰਕੇ ਇਹਨਾਂ ਪ੍ਰੋਗਰਾਮ ਦੇ ਤਹਿਤ ਵੱਖ-ਵੱਖ ਮੁੱਦੇ ਤੁਹਾਡੇ ਲੋਕਾਂ ਦੀ ਕਚਹਿਰੀ 'ਚ ਲੈ ਕੇ ਆਉਂਦੇ ਆ ਕਿ ਤੁਸੀਂ ਆਪਣੇ ਦੁੱਖ ਦਰਦ ਤਕਲੀਫ ਰਾਏ ਮਸ਼ਵਰਾ ਸਲਾਹ ਜਿਹੜੀ ਆ ਉਹ ਸਾਂਝੀ ਕਰ ਸਕੋ। ਔਰ ਲਗਾਤਾਰ ਕਾਲਰਸ ਜਿਹੜੇ ਆ ਫੋਨ ਕਾਲ ਕਰ ਰਹੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਕਾਲਰਸ ਦੀ ਜਿਹੜੀ ਆ ਉਹ ਗੱਲ ਸੁਣੀ ਜਾਵੇ। ਔਰ ਇੱਕ ਮੇਰੀ ਬੇਨਤੀ ਵੀ ਹੈ ਕਿ ਗੱਲ ਨੂੰ ਥੋੜਾ ਜਲਦੀ ਮੁਕੰਮਲ ਕਰਨ ਵੱਲ ਜਿਹੜਾ ਹੈ ਉਹ ਆਪਾਂ ਵਧੀਆ ਵਧੀਆ ਕਰੀਏ। ਹੁਣ ਦਰਅਸਲ ਗੱਲ ਹੈ ਪੰਜਾਬ ਦੇ ਹੋਏ ਨੁਕਸਾਨ ਤੇ ਇਸ ਦੇ ਭਰਪਾਈ ਦੀ, ਪਰ ਇਸ ਤੋਂ ਅਗਲੀ ਗੱਲ ਇੱਕ ਹੋਰ ਹੈ। ਉਹ ਗੱਲ ਇਹ ਹੈ ਕਿ ਸਾਨੂੰ ਜਿਹੜੇ ਆ ਆਰਜ਼ੀ ਹੱਲ ਤੋਂ ਸਾਨੂੰ ਪਰਮਾਨੈਂਟ ਜਿਹੜੇ ਆ ਪੱਕੇ ਹੱਲ ਦੇ ਵੱਲ ਵਧਣਾ ਹੋਵੇਗਾ। ਸਾਨੂੰ ਪੰਜਾਬ ਦੇ ਵਿੱਚ ਦਰਿਆਵਾਂ ਦੀ ਜਿਹੜੀ ਡੀਸਿਲਟਿੰਗ ਤੋਂ ਇਲਾਵਾ ਨਵਾਂ ਜਿਹੜਾ ਕੈਨਾਲ ਸਿਸਟਮ ਉਹ ਡਿਵੈਲਪ ਕਰਨ ਦੀ ਜ਼ਰੂਰਤ ਹੈ, ਨਵੀਆਂ ਨਹਿਰਾਂ ਜਿਹੜੀਆਂ ਨੇ ਉਹ ਹੋਂਦ 'ਚ ਲਿਆਉਣ ਦੀ ਜ਼ਰੂਰਤ ਹੈ। ਉਸ ਤੋਂ ਇਲਾਵਾ ਪਾਣੀ ਨੂੰ ਕਿਵੇਂ ਚੈਨਲਾਈਜ਼ ਕਰਨਾ ਹੈ ਔਰ ਇਸ ਨੂੰ ਜਿਹੜਾ ਹੈ ਕਿਵੇਂ ਇਹ ਯਕੀਨੀ ਬਣਾਉਣਾ ਹੈ ਕਿ ਨਾ ਇਹ ਹੜ੍ਹਾਂ ਦੀ ਮਾਰ ਜਿਹੜੀ ਹੈ ਕਿਸਾਨਾਂ ਨੂੰ ਸਿੱਧੇ ਰੂਪ ਦੇ ਵਿੱਚ ਝੱਲਣੀ ਪਵੇ, ਔਰ ਜੇਕਰ ਪਾਣੀ ਆਉਂਦਾ ਵੀ ਹੈ ਉਸ ਪਾਣੀ ਦਾ ਕਿਵੇਂ ਰਾਹ ਬਣੇ, ਔਰ ਜੇਕਰ ਇਹਦੇ ਵਿੱਚ ਜਿਹੜੇ ਹਾਈਵੇ ਦਿੱਕਤ ਨੇ ਤਾਂ ਕਿਵੇਂ ਚੋਅ ਦੇ ਪਾਣੀ ਨੂੰ ਡਿਵਰਟ ਕਰਦਾ। ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਆ, ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਮੋਗਾ ਤੋਂ ਬੋਲ ਰਹੇ ਹਾਂ ਜੀ।
ਜੀ ਭੁਪਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜਾ ਅੱਜ ਕੇਂਦਰ ਸਰਕਾਰ ਦੇ ਮਿਨਿਸਟਰ ਸਾਹਿਬ ਆਏ ਆ ਪੰਜਾਬ ਦੇ ਵਿੱਚ, ਚੰਗੀ ਗੱਲ ਹੈ, ਆਉਣਾ ਚਾਹੀਦਾ ਸੀ। ਜੋ ਕੇਂਦਰ ਦੇ ਤੇ ਪੰਜਾਬ ਦੇ ਸਰਕਾਰ ਦਾ ਸਵਾਲ ਇਹ ਹੈ ਵੀ ਦੋਨਾਂ ਚੋਂ ਬਾਂਹ ਕੌਣ ਫੜ ਰਿਹਾ? ਕਿਸਾਨੀ ਦੀ ਬਾਂਹ ਜਿਹੜਾ ਵੀ ਕਿਸਾਨੀ ਵਾਸਤੇ ਚੰਗਾ ਕੰਮ ਕਰੂਗਾ, ਲੋਕ ਉਹਨੂੰ ਐਪਰੀਸ਼ੀਏਟ ਕਰਦੇ ਆ।
ਜੀ।
ਅੱਜ ਕਿਸਾਨੀ ਬੁਰੀ ਤਰ੍ਹਾਂ ਸੰਕਟ ਦੇ ਵਿੱਚ ਫਸੀ ਹੋਈ ਹੈ। ਕਿਸਾਨੀ ਨੂੰ ਕੱਢਣ ਵਾਸਤੇ ਉਹਦੀ ਫਾੜਨੀ ਬਾਂਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ। ਦੋਨੇ ਸਰਕਾਰਾਂ ਹੀ ਇਸ ਗੱਲ ਤੋਂ ਭੱਜ ਨਹੀਂ ਸਕਦੀਆਂ। ਅੱਜ ਸਾਡਾ ਤਕਰੀਬਨ ਹਜ਼ਾਰਾਂ ਏਕੜ ਮਤਲਬ ਪ੍ਰਭਾਵਿਤ ਹੋ ਗਿਆ ਪਾਣੀ ਦੇ ਨਾਲ, ਘਰ ਢਹਿ ਗਏ, ਮਕਾਨ ਢਹਿ ਗਏ, ਫਸਲਾਂ ਬੁਰੀ ਤਰ੍ਹਾਂ ਤਬਾਹ ਹੋ ਗਈਆਂ। ਉਹਨਾਂ ਨੂੰ ਅਜੇ ਤੱਕ ਇੱਕ ਵੀ ਰੁਪਈਆ ਕਿਸੇ ਦੇ ਖਾਤੇ ਦੇ ਵਿੱਚ ਨਹੀਂ ਆਈ।
ਹੂੰ
ਅੱਜ ਦੋ ਮਹੀਨੇ ਹੋਣ ਦੇ ਨੇੜੇ ਹੋ ਚੱਲੇ ਆ, ਕਿਵੇਂ ਉਹਨਾਂ ਦਾ ਪਾਲਣ ਪੋਸ਼ਣ ਹੋ ਰਿਹਾ? ਇਹ ਲੋਕ ਆਪਣੇ ਤੌਰ ਤੇ ਕੁੱਲ ਸਮਾਜ ਸਮਾਜ ਨੇ ਉਹਨਾਂ ਦੀ ਸੇਵਾ ਦੇ ਵਿੱਚ ਲੱਗ ਕੇ ਆਪਦਾ ਕਰ ਲਿਆ। ਉਹਨਾਂ ਦਾ ਜੋ ਉਹਨਾਂ ਦੀ ਬਣਦੀ ਸੀ, ਮੁੱਢਲੀ ਸਹਾਇਤਾ ਬਣਦੀ ਸੀ, ਉਹ ਹੈਲਪ ਕੀਤੀ ਲੋਕਾਂ ਨੇ ਆਪੋ ਆਪਣੇ ਤੌਰ ਤੇ।
ਹੂੰ
ਪਰ ਸਰਕਾਰਾਂ ਨੇ ਜਿਹੜਾ ਕੋਈ ਉਹਨਾਂ ਦਾ ਜਿਹੜਾ ਕਿਹਾ ਸੀ, ਕੋਈ ਕਹਿੰਦਾ ਸੀ ਲੱਖ ਰੁਪਈਆ ਖਾਤੇ ਦੇ ਵਿੱਚ ਪਾ, ਕੋਈ ਕਿੰਨਾ ਕਹਿੰਦਾ ਸੀਗਾ, ਪਰ ਹਜੇ ਤੱਕ ਬਦਕਿਸਮਤੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਆਏ। ਸਰਕਾਰਾਂ ਨੂੰ ਤੁਰੰਤ ਉਹਨਾਂ ਨੂੰ ਪੈਸੇ ਜਾਰੀ ਕਰਕੇ ਪਾਉਣੇ ਚਾਹੀਦੇ। ਔਰ ਜਿਹੜੀਆਂ ਉਹਨਾਂ ਦੇ ਫਸਲਾਂ ਡੁੱਬ ਗਈਆਂ, ਜਿਹੜਾ ਵੀਹ ਹਜ਼ਾਰ ਰੁਪਈਆ ਉਹਨਾਂ ਨੇ ਕਿਹਾ ਸਰਕਾਰ ਨੇ, ਪੰਜਾਬ ਨੇ, ਵੀ ਅਸੀਂ ਤੁਹਾਨੂੰ ਦੇਵਾਂਗੇ, ਵੀਹ ਹਜ਼ਾਰ ਰੁਪਈਏ ਨਾਲ ਤਾਂ ਕੁਝ ਵੀ ਨਹੀਂ ਹੋਣਾ।
ਜੀ
ਰੇਤਾ ਚੱਕਣ ਦੇ ਉੱਤੇ ਖਰਚਾ, ਡੀਜ਼ਲ ਵੀ ਨਹੀਂ ਪੂਰਾ ਹੋਣਾ ਉਹਦਾ।
ਹੂੰ
ਸੱਤ ਸੱਤ ਫੁੱਟ, ਅੱਠ ਅੱਠ ਫੁੱਟ ਰੇਤਾ ਚੜ੍ਹ ਗਈ ਉਹਦੇ ਤੇ, ਜ਼ਮੀਨਾਂ ਉਹਨਾਂ ਦੀਆਂ ਰੁੜ ਗਈਆਂ।
ਹੂੰ
ਪਰ ਸਰਕਾਰਾਂ ਨੂੰ ਜਿਵੇਂ ਹੁਣ ਘਰ ਢਹਿਣ ਦਾ ਬਾਬਤ ਇਹਨਾਂ ਨੇ ਪਸ਼ੂ ਮਰਨ ਦੀ ਬਾਬਤ ਸੈਂਤੀ ਹਜ਼ਾਰ ਪੰਜ ਸੌ ਰੱਖਿਆ, ਇੱਕ ਲੱਖ ਰੁਪਈਏ ਤੋਂ ਘੱਟ ਘੱਟ ਮੱਝ ਨਹੀਂ ਆਉਂਦੀ ਕਿਸੇ ਦੀ, ਪੰਜ ਛੇ ਸੌ ਪਸ਼ੂ ਰੁੜ ਚੁੱਕਿਆ, ਸਤਵੰਜਾ ਅਠਵੰਜਾ ਸਾਡੀਆਂ ਜਾਨਾਂ ਚਲੀਆਂ ਗਈਆਂ।
ਹੂੰ
ਇਹਨਾਂ ਨੂੰ ਚਾਹੀਦਾ ਸੀ ਘੱਟੋ ਘੱਟ ਉਹਨਾਂ ਦੇ ਪਰਿਵਾਰ ਦੇ ਇੱਕ ਇੱਕ ਜੀਅ ਨੂੰ ਨੌਕਰੀ, ਔਰ ਜਿਹੜੇ ਉਹਨਾਂ ਦੇ ਦਸ ਦਸ ਲੱਖ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਤੁਰੰਤ ਆਉਣਾ ਚਾਹੀਦਾ ਸੀਗਾ।
ਜੀ ਹੂੰ
ਪਰ ਹਜੇ ਤੱਕ ਸਰਕਾਰ ਇਸ ਗੱਲ ਦੇ ਵਿੱਚ ਸਫਲ ਰਹੀਆਂ, ਦੋਨਾਂ ਸਰਕਾਰਾਂ ਨੇ ਹਜੇ ਤੱਕ ਨਹੀਂ ਕੀਤਾ। ਆਪਸ ਵਿੱਚ ਇੱਕ ਦੂਜੇ ਕੰਟਰੋਵਰਸੀ ਦੇ ਵਿੱਚੋਂ ਲੋਕਾਂ ਨੇ ਕੁਝ ਨਹੀਂ ਲੈਣਾ।
ਜੀ ਹੂੰ
ਕੋਈ ਕਹਿੰਦਾ ਬਾਰਾਂ ਸੌ ਕਰੋੜ ਰੁਪਈਆ ਤੇ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਖਾਤੇ 'ਚ ਪਿਆ, ਸਟੇਟ ਗਵਰਨਮੈਂਟ ਸਾਡੇ ਕੋਲੇ ਆਇਆ ਨਹੀਂ। ਇਸ ਗੱਲ ਦੇ ਵਿੱਚ ਲੋਕਾਂ ਨੇ ਨਹੀਂ ਕੁਝ ਲੈਣਾ, ਲੋਕਾਂ ਦੇ ਤਾਂ ਖਾਤਿਆਂ ਦੇ ਵਿੱਚ ਕੁਝ ਆਊਗਾ ਤਾਂ ਤਾਂ ਲੋਕ ਉਸ ਗੱਲ ਨੂੰ ਐਪਰੀਸ਼ੀਏਟ ਕਰਨਗੇ।
ਬਿਲਕੁਲ ਬਿਲਕੁਲ ਠੀਕ ਹੈ ਗੱਲ। ਸ਼ੁਕਰੀਆ ਭੁਪਿੰਦਰ ਜੀ, ਤੁਸੀਂ ਆਪਣੀ ਗੱਲ ਜਿਹੜੀ ਆ ਰੱਖੀ ਹੈ ਔਰ ਉਮੀਦ ਕਰਦੇ ਹਾਂ ਕਿ ਇਹ ਗੱਲ ਅੱਗੇ ਪਹੁੰਚੇਗੀ ਔਰ ਬਹੁਤ ਜ਼ਰੂਰੀ ਹੈ ਕਿ ਜਿਵੇਂ ਕਿਸਾਨ ਉਮੀਦ ਕਰ ਰਹੇ ਹੈ ਤੇ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਸਿੱਧਾ ਜਿਹੜਾ ਮੁਆਵਜ਼ਾ ਮਿਲੇ।
ਹਾਂਜੀ।
ਔਰ ਸਾਡੀ ਵੀ ਕੋਸ਼ਿਸ਼ ਰਹਿੰਦੀ ਹੈ ਕਿ ਮੁੱਦੇ ਵੱਧ ਤੋਂ ਵੱਧ ਜਿਹੜੇ ਹੈ ਉਹ ਤੁਹਾਡੇ ਨਾਲ ਜੁੜੇ, ਲੋਕਾਂ ਨਾਲ ਜੁੜੇ ਹੋਏ ਲਿਆਂਦੇ ਜਾਣ ਔਰ ਇਹ ਉਹ ਮੰਚ ਹੈ ਜਿੱਥੇ ਤੁਸੀਂ ਸਾਡੇ ਖਾਸ ਵਿਸ਼ੇਸ਼ ਮਹਿਮਾਨ ਹੁੰਦੇ ਹੋ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੀ ਤਾਕਤ ਨੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ। ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਲਕਰਨ ਸਿੰਘ ਜੀ, ਮੋਗਾ ਤੋਂ ਬੋਲ ਰਿਹਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ ਬਲਕਰਨ ਜੀ?
ਬੇਨਤੀ ਹੈ ਜੀ, ਦੋਨੇ ਸਰਕਾਰਾਂ ਅੱਡੋ ਅੱਡੀ ਨਾ ਕੁਛ ਦੇ ਕੇ ਪੰਜਾਬ ਦੇ ਕਿਸਾਨ ਕ੍ਰੈਡਿਟ ਲੈਣਾ ਚਾਹੁੰਦੀਆਂ।
ਹੂੰ
ਨਾ ਪੰਜਾਬ ਸਰਕਾਰ ਨੇ ਕੁਛ ਦਿੱਤਾ, ਨਾ ਕੇਂਦਰ ਸਰਕਾਰ ਨੇ ਕੁਛ ਦਿੱਤਾ।
ਹੂੰ
ਕੇਂਦਰੀ ਮੰਤਰੀ ਵੀ ਸਾਡੇ ਸਿਰਫ ਤੇ ਸਿਰਫ ਪਜਾਮੇ ਤਾਂਹ ਚੜਾ ਕੇ ਗੇੜੇ ਕੱਢ ਕੇ ਮੁੜ ਗਏ ਆ। ਉਹਨਾਂ ਨੇ ਕੋਈ ਐਲਾਨ ਨਹੀਂ ਕੀਤਾ। ਉਹਨਾਂ ਨੇ ਤਾਂ ਸਿਰਫ ਬਾਰਾਂ ਸੌ ਕਰੋੜ ਤੁਹਾਨੂੰ ਪਹਿਲਾਂ ਦਿੱਤਾ ਜਾਂ ਬਾਅਦ ਚ ਦਿੱਤਾ, ਉਹ ਰੌਲਾ ਪਾਇਆ ਹੋਇਆ। ਉਹ ਕਿਸਾਨ ਨੇ ਉਸ ਚੀਜ਼ ਤੋਂ ਕੀ ਲੈਣਾ, ਦਿੱਤਾ ਜਾਂ ਨਹੀਂ ਦਿੱਤਾ ਪੰਜਾਬ ਸਰਕਾਰ ਨੂੰ? ਕਿਸਾਨ ਨੂੰ ਸਿੱਧਾ ਸਿੱਧਾ ਕੀ ਕੇਂਦਰ ਨੇ ਦਿੱਤਾ?
ਹੂੰ
ਉਹ ਸਿੱਧੇ ਸਿੱਧੇ ਤਰੀਕੇ ਨਾਲ ਸਾਡੇ ਤੇ ਜਿਹੜੇ ਮਾਰੂ ਕਾਨੂੰਨ ਉਹ ਥੋਪਣਾ ਚਾਹੁੰਦੀ ਆ। ਪੰਜਾਬ ਸਰਕਾਰ ਦੇ ਪੱਲੇ ਕੁਛ ਨਹੀਂ, ਉਹ ਦੇਣਾ ਕੁਛ ਨਹੀਂ ਚਾਹੁੰਦੀ ਸਰਕਾਰ ਨੂੰ। ਉਹ ਸਿਰਫ ਤੇ ਸਿਰਫ ਕੇਂਦਰ ਸਰਕਾਰ ਨੂੰ ਕੋਸ-ਕੋਸ ਕੇ ਹੀ ਆਪਣਾ ਡੰਗ ਟਪਾਉਣਾ ਚਾਹੁੰਦੀ ਆ।
ਜੀ।
ਉੱਪਰੋਂ ਕਿਸਾਨਾਂ ਦੇ ਉੱਪਰ ਪਰਾਲੀ ਨੂੰ ਅੱਗ ਲਾਉਣ ਦੇ ਪਰਚੇ ਦੇਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਜੀ, ਤਾਂ ਕਹਿਣ ਤੋਂ ਭਾਵ ਮਤਲਬ ਹੱਲ ਕਰਨੇ ਚਾਹੀਦੇ ਆ, ਨਾ ਕਿ ਪਰਚੇ ਦੇ ਕੇ ਅੰਦਰ ਡੱਕਣਾ ਚਾਹੀਦਾ, ਕਿਉਂਕਿ ਉਹ ਪਹਿਲਾਂ ਇੱਕ ਕੁਦਰਤੀ ਕਰੋਪੀ ਦੀ ਮਾਰ ਦੇ ਵਿੱਚ ਆ ਗਿਆ ਤੇ ਉਹਦੇ ਕੋਲ ਇਹਨੂੰ ਖਤਮ ਕਰਨ ਲਈ ਕੋਈ ਹੀਲੇ ਯਤਨ ਨਹੀਂ ਹੈ। ਮਤਲਬ ਡਬਲ ਮਾਰ ਜਿਹੜੀ ਆ ਉਹ ਦੋਹਰੀ ਪੈਂਦੀ ਜਾ ਰਹੀ ਹੈ। ਬਲਕਰਨ ਜੀ ਸ਼ੁਕਰੀਆ, ਉਮੀਦ ਹੈ ਤੁਹਾਡੀ ਆਵਾਜ਼ ਜ਼ਰੂਰ ਪਹੁੰਚੀ ਹੋਏਗੀ। ਅਮਲ ਕਰਨਾ ਸਰਕਾਰਾਂ ਦਾ ਕੰਮ ਹੈ, ਸਾਡਾ ਫਰਜ਼ ਆਵਾਜ਼ ਪਹੁੰਚਾਉਣਾ ਹੈ। ਔਰ ਇਸ ਪ੍ਰੋਗਰਾਮ ਦੇ ਵਿੱਚ ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
कृषि भारतीय अर्थव्यवस्था की रीढ़ है और किसान उसकी आत्मा, और पंजाब खेती के प्राण है, देश की खेती के प्राण। मैं पंजाब टूरिज्म के लिए नहीं आया था, मैं पंजाब के किसानों का और यहाँ की जनता का दर्द देखने, महसूस करने आया था। और जाने के बाद मैंने माननीय प्रधानमंत्री जी को वो दर्द बताया। पंजाब सरकार का जो भी मेमोरेंडम आएगा, मैं आज आपको ये विश्वास दिलाने आया हूं, पंजाब के जमींदारों की, किसानों की सेवा में और उनकी सहायता में कोई कसर नहीं छोड़ी जाएगी।